ਤਨ ਗੁਰੂ ਅਮਰਦਾਸ ਮਹਾਰਾਜ ਜਿਨ੍ਹਾਂ ਨੇ ਬਡੇਪੇ ਦੇ ਵਿੱਚਾ ਜਵਾਨੀ ਦੇ ਜज्ਬੇ ਦਿਖਾ ਕੇ ਦਿਖਾਏ ਇੱਕ ਨੀ ਦੋ ਨੀ ਤਿੰਨ ਨੀ ਚਾਰ ਨੀ 12 ਵਰੇ ਪੁਰੂ ਅੰਗਦ ਸਾਹਿਬ ਮਹਾਰਾਜ ਦੀ ਇਸ਼ਨਾਨ ਦੀ ਸੇਵਾ ਕਰਾਈ ਵਾਹਿਗੁਰੂ ਤੇ ਵਿਆਸ ਦਰਿਆ ਦੇ ਵਿੱਚੋਂ ਡੱਲ ਖੜਿਆ ਕਰਦੇ ਸਨ ਤੇ ਕਿੰਨੀ ਸ਼ਰਦਾ ਸੀ ਬਨੂਰ ਸਾਹਿਬ ਤੋਂ ਪਿਛਲੇ ਪੈਰੀ ਮਹਾਰਾਜ ਆਇਆ ਕਰਦੇ ਸਨ ਇਹ ਮੇਰੀ ਕਿਤੇ ਗੁਰੂ ਵੱਲੇ ਪਿੱਛੇ ਨਾ ਹੋ ਜਾਈ। ਅੱਜ ਗਾਗਰ ਲੈ ਕੇ ਪਾਣੀ ਦੀ ਜਾ ਰਹਾ। ਹਨੇਰੀ ਰਾਤ ਸੀ। ਧੱਕੜ ਝੁੱਲ ਰਿਆ ਸੀ। ਰਾਹੋ ਕਰਾਏ ਪੈ ਗਏ। ਇੱਕ ਕਿੱਲੇ ਦੇ ਨਾਲ ਅੜ ਕੇ ਪੈਰ ਜਲ੍ਹੇ ਦੀ ਖੱਡੀ ਵਿੱਚ ਡਿੱਗ ਪਿਆ। ਗਾਗਰ ਡਿੱਗ ਪੀ ਗਾਗਰ ਨੂੰ ਸੰਭਾਲਦਿਆਂ ਆਖਿਆ ਅਮਰਦਾਸ ਤੇਰਾ ਖੂਨ ਸਸਤਾ ਤੇ ਗੁਰੂ ਘਰ ਦਾ ਪਾਣੀ ਮਹਿੰਗਾ। ਪਾਣੀ ਨਹੀਂ ਡੁੱਲਣ ਦਿੰਦਾ ਜਦੋਂ ਗੁਰੂ ਅੰਗਦ ਸਾਹਿਬ ਦੇ ਚਰਨਾਂ ਵਿੱਚ ਗਏ ਤੇ ਮਹਾਰਾਜ ਕਹਿਣ ਲੱਗੇ ਫੁਰਖਾ ਜੇ ਲੇਟ ਹੋ ਗਿਆ ਇਹ ਉਸ ਵੇਲੇ ਦੀ ਬੋਲੀ ਹੈ ਵਾਹਿਗੁਰੂ ਮਹਾਰਾਜ ਕਹਿਣ ਲੱਗੇ ਅੱਜ ਮੈਂ ਡਿੱਗ ਪਿਆ ਸਾਹਿਬ ਮਹਾਰਾਜ ਕਹਿਣ ਲੱਗੇ ਬਲਹਾਰ ਜਾਈਏ ਤੇਰੇ ਡਿੱਗਣ ਤੋਂ ਓਹੋ ਕੋਈ ਵਿਸ਼ੇ ਵਿਚਾਰਾਂ ਵਿੱਚ ਡਿੱਗਦਾ ਹੈ ਕੋਈ ਨਸ਼ੇ ਵਿੱਚ ਤੋਤੋ ਕੇ ਡਿੱਗਦਾ ਹੈ ਆਪ ਗੁਰੂ ਘਰ ਡਿੱਗੇ ਜੇ ਨਮਾਲੇ ਹੋ ਕੇ ਡਿੱਗੇ ਜੇ ਹੋਏ ਨਮਾਣੀ ਟੈਪਾਂ ਪੂਰੇ ਸਤਗੁਰੂ ਬਾਸ ਸਤਗੁਰੂ ਬਾਸ ਮਹਾਰਾਜ ਟੁੱਠੇ ਇਹ ਹੋਏ ਗਾਗਰ ਬਾਬੇ ਅਮਰਦਾਸ ਤੇ ਹੱਥਾਂ ਵਿੱਚੋਂ ਫੜ ਲਈ ਯਾਕੇਾ ਪੁਰਖਾ ਤੈਨੂੰ ਬੜਾ ਲੰਮਾ ਸਮਾਂ ਸਾਡਾ ਇਸ਼ਨਾਨ ਕਰਾਉਂਦਿਆਂ ਨੂੰ ਹੋ ਗਿਆ ਅੱਜ ਸਾਡਾ ਜੀ ਕਰਦਾ ਵੀ ਅਸੀਂ 13 ਇਸ਼ਨਾਨ ਕਰਾਈਏ ਓਹ ਹੋਏ ਗੁਰੂ ਕਾਗਰ ਗੁਰੂ ਅੰਗਦ ਸਾਹਿਬ ਮਹਾਰਾਜੀ ਨੇ ਬਾਬੇ ਅਮਰਦਾਸ ਦੇ ਹੱਥ ਵਿੱਚੋਂ ਫੜ ਲਈ ਨਾਲੇ ਇਸ਼ਨਾਨ ਕਰਾਈ ਜਾ ਰਿਹਾ ਨਾਲੇ ਵਰ ਦੇਈ ਜਾ ਰਿਹਾ ਅਮਰਦਾਸ ਨਮਾਨਿਆਂ ਦਾ ਮਾਣ ਅਮਰਦਾਸ ਨਾਣਿਆਂ ਦਾ ਤਾਣ ਅਮਰਦਾਸ ਨਿਉਟਿਆਂ ਦੀ ਓਟ ਨਿਆਸਰਿਆਂ ਦੇ ਆਸਰੇ ਨਚੀਤਿਆਂ ਦੀ ਚੀਜ਼ ਨਿਗਤਿਆਂ ਦੀ ਗੱਤ ਨਿਤਿਰਿਆਂ ਦੀ ਤਿਰ ਨਿਆਸਰਿਆਂ ਦੇ ਆਸਰੇ 12 ਵਰ ਦੂਸਰੇ ਪਾਛਾ ਗੁਰੂ ਅੰਗਸਾ ਮਹਾਰਾਜ ਜੀ ਨੇ ਬਾਬੇ ਅਮਰਦਾਸ ਜੀ ਨੂੰ ਦਿੱਤੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੀ ਪੁੱਤਰੀ ਬੀਬੀ ਭਾਨੀ ਦਾ ਵਿਆਹ ਕਰਕੇ ਸਾਨੂੰ ਇੱਕ ਸਿੱਖਿਆ ਦਿੱਤੀ ਹੈ ਕਿ ਸਾਨੂੰ ਵੇਖਣ ਲੱਗਿਆ ਕੇਵਲ ਲੜਕਾ ਵੇਖਣਾ ਚਾਹੀਦਾ ਆ ਉਹਦੀ ਅਕਲ ਵੇਖਣੀ ਚਾਹੀਦੀ ਆ ਉਹਦੀ ਖਾਨਦਾਨੀ ਵੇਖਣੀ ਚਾਹੀਦੀ ਆ ਨਿਰਹੀ ਉਹਦੀ ਮਾਇਆ ਹੀ ਨਹੀਂ ਵੇਖ ਲੈਣੀ ਚਾਹੀਦੀ ਜਦੋਂ ਉਹਨਾਂ ਦੀ ਪੁੱਤਰੀ ਬੀਬੀ ਭਾਨੀ ਜਵਾਨ ਹੋਈ ਤੇ ਗੁਰੂ ਅਮਰਦਾਸ ਮਹਾਰਾਜ ਆਪਣੇ ਮਹਿਲ ਮਨਸਾ ਦੇਵੀ ਨੂੰ ਪੁੱਛਣ ਲੱਗੇ ਮਨਸਾ ਦੇਵੀਏ ਧੀ ਜਵਾਨ ਹੋਈ ਤੇ ਦਸ ਤੈਨੂੰ ਜਵਾਈ ਕਿਹੋ ਜਿਆ ਚਾਹੀਦਾ ਆਹੋ ਉਸ ਵੇਲੇ ਚੌਥੇ ਪਾਦਸ਼ਾ ਜਿੱਥੇ ਦੇ ਰੂਪ ਵਿੱਚ ਪੂਣੀਆਂ ਵੇਚ ਰਹੇ ਸਨ ਵਾਹਿਗੁਰੂ ਗੋਬਿੰਦワਲ ਸਾਹਿਬ ਦੀ ਧਰਤੀ ਤੇ ਮਨਸਾ ਦੇਵੀ ਨੇ ਆਖਿਆ ਗੁਰੂ ਜੀ ਉਹ ਜਿਹੜਾ ਬੱਚਾ ਬਹਿ ਕੇ ਕੋਹਣੀਆਂ ਵੇਚੰਦਿਆ ਨਾ ਮੈਨੂੰ ਇਹੋ ਜਿਹਾ ਸੋਨਾ ਜਵਾਈ ਚਾਹੀਦਾ ਸੱਚ ਅੱਤ ਸਰੀਆ ਕਾਲਾ ਤੂੰ ਮਹਾਰਾਜ ਕਹਿਣ ਲੱਗੇ ਇਹਦੇ ਵਰਗਾ ਸੋਨਾ ਦੇ ਹੋਈ ਐ ਇਹਦੇ ਵਰਗਾ ਹੋਰ ਕੋਈ ਨਹੀਂ ਗਾ ਅੱਜ 6 ਅਰਬ ਦੇ ਕਰੀਬ ਦੁਨੀਆ ਦੀ ਗਿਣਤੀ ਆ ਤੁਸੀਂ ਕਿਸੇ ਨੂੰ ਵੇਖ ਲਓ ਪਾਵੇਂ ਪਿਓ ਪੁੱਤਰ ਹੋਣ ਪਾਵੇਂ ਸਕੇ ਭਰਾ ਹੋਣ ਪਾਵੇਂ ਮਾਵਾਂ ਧੀਆਂ ਹੋਣ ਉਹਨਾਂ ਦੇ ਕੁਝ ਨਾ ਕੁਝ ਤੇ ਨਾਂ ਨਕਸ਼ ਇੱਕ ਦੂਜੇ ਨਾਲ ਜ਼ਰੂਰ ਮੇਲ ਖਾਂਗੇ ਪਰ ਜਿਹੜਾ ਪੂਰਾ ਇੱਕ ਦੂਜੇ ਨਾਲ ਮਿਲ ਜਾਣਾ ਇਹ ਕਿਤੇ ਦੁਨੀਆਂ ਵਿੱਚ ਨਹੀਂ ਹੋਇਆ ਸੱਚ ਹੈ ਕਿਉਂਕਿ ਸੱਭ ਦੀ ਬਾਣੀ ਦਾ ਫਰਮਾਨ ਹੈ ਮੇਰੇ ਪ੍ਰਭ ਸੱਚ ਇੱਕ ਇੱਕ ਖੇਲ ਰਚਾਇਆ ਕੋਈ ਨਾ ਕਿਸ ਹੀ ਜੀਹਾਂ ਉਪਾਇਆ ਉਹਨੇ ਇੱਕ ਵਰਗਾ ਦੂਜਾ ਬਣ ਨਹੀਂ ਦਿੱਤਾ ਤੁਸੀਂ ਅੱਜ ਲੱਖਾਂ ਮਨੁੱਖੀ ਬੱਚੇ ਜਨਮ ਲੈ ਰਹੇ ਆ ਉਹਨਾਂ ਦੇ ਫਿੰਗਰ ਉਹਨਾਂ ਦੀ ਤੋਰ ਉਹਨਾਂ ਦੀ ਨਜ਼ਰ ਉਹਨਾਂ ਦਾ ਬੋਲ ਤੁਹਾਨੂੰ ਅਲੱਗ-ਅਲੱਗ ਮਿਲੇਗਾ ਤੁਸੀਂ ਬੰਦਿਆਂ ਦੀ ਗੱਲ ਛੱਡੋ ਇੱਕ ਦਰਖਤ ਨੂੰ ਕਿੰਨੇ ਫਲ ਲੱਗੇ ਹੁੰਦੇ ਆ ਇੱਕ ਫਲ ਉਹ ਦੂਜੇ ਫਲ ਵਰਗਾ ਨਹੀਂ ਦੇ ਉਹਦੀ ਬੰਤਰ ਵਿੱਚ ਅਕਾਰ ਵਿੱਚ ਮਠਾਸ ਵਿੱਚ ਵਜਨ ਵਿੱਚ ਤੁਹਾਨੂੰ ਫਰਕ ਮਿਲੇਗਾ ਇੱਕ ਪੱਤਾ ਵੀ ਦੂਜੇ ਪਤੇ ਨਾਲ ਮੇਲ ਨਹੀਂ ਖਾਂਦਾ ਮਨਸਾ ਦੇਵੀਏ ਚ ਕੀ ਕਮੀ ਆ ਮਹਾਰਾਜ ਇਹ ਤੇ ਗਰੀਬ ਆ ਸਤ ਕਰੋ ਕਹਿਣ ਲੱਗੇ ਤੂੰ ਕੋਹੇ ਨੂਰ ਦਾ ਹੀਰਾ ਲੱਪਣ ਜਾਏਗੀ ਨਾ ਤੈਨੂੰ ਕੋਹੇ ਨੂਰ ਦਾ ਹੀਰਾ ਤੇ ਲੱਭ ਜੂਗਾ ਪਰ ਤੈਨੂੰ ਇਸ ਜੇਠੇ ਵਰਗਾ ਜੁਵਾਈ ਨਹੀਂ ਕਿਤੇ ਮਿਲਣਾ ਵਾਹ ਇਹਦੇ ਚ ਕੀ ਕਮੀ ਆ ਮਹਾਰਾਜ ਤੇ ਗਰੀਬ ਆ ਮੁੱਠ ਘੁੰਗਣਿਆ ਦੀ ਛਾਪੇ ਚ ਪਾ ਕੇ ਵੇਚ ਕੇ ਗੁਜ਼ਾਰਾ ਕਰਨਿਆ ਜੇ ਮੈਂ ਆਪਣੀ ਧੀ ਲੜ ਲਾਤੀ ਤੇ ਸਾਰੀ ਉਮਰ ਭੁਖੀ ਮਰ ਜੂਗੀ ਗੁਰੂ ਅਮਰਦਾਸ ਮਹਾਰਾਜ ਮੇਹਰਾਂ ਦੇ ਘਰ ਵਿੱਚ ਆਏ ਤੇ ਕਹਿਣ ਲੱਗੇ ਮਨਸਾ ਦੇਵੀਏ ਫਿਰ ਇਸ ਗੱਲ ਦਾ ਫਿਕਰ ਨਾ ਕਰੀ ਇਹ ਘੁੰਗਣੀਆਂ ਦਾ ਛੱਪਾ ਇੱਕ ਦਿਨ ਸੋਹਣੇ ਦਾ ਛਤਰ ਬਣ ਜਾਏਗਾ ਗੁਰੂ ਅਮਰਦਾਸ ਮਿਹਰਬਾਨ ਹੋਏ ਆਪਣੀ ਪੁੱਤਰੀ ਬੀਬੀ ਭਾਨੀ ਦਾ ਵਿਆਹ ਉਸ ਜੇਠੇ ਰਾਮਦਾਸ ਦੇ ਨਾਲ ਕੀਤਾ ਤੇ ਆਪਣੀ ਪੁੱਤਰੀ ਨੂੰ ਦੁਨੀਆ ਦੇ ਨਾਲੋਂ ਇੱਕ ਵੱਖਰਾ ਦਾਜ ਦਿੱਤਾ ਅਸੀਂ ਅੱਜ ਪੂਰਾ ਯੋਰ ਲਾ ਕੇ ਤੇ ਆਪਣੀਆਂ ਧੀਆਂ ਨੂੰ ਸੁਖੀ ਬਸਾਉਣਾ ਚਾਹੁੰਨੇ ਬਹੁਤ ਸਾਰਾ ਗਹਿਣਾ ਤੇ ਵੱਡੀ ਤੋਂ ਵੱਡੀ ਗੱਡੀ ਵੀ ਸਾਡੀ ਧੀ ਜਿਹੜੀ ਐ ਸੋਹਰੇ ਪਰਿਵਾਰ ਵਿੱਚ ਸੁਖੀ ਬਸੇ ਪਰ ਗੁਰੂ ਅਮਰਦਾਸ ਜੀ ਨੇ ਆਪਣੀ ਪੁੱਤਰੀ ਨੂੰ ਕੀ ਸਿੱਖਿਆ ਦਿੱਤੀ ਕੀ ਦਾਜ ਦਿੱਤਾ ਇੱਕ ਕਾਗਜ਼ੀ ਸੁੱਤੇ ਤਿੰਨ ਭੱਬੇ ਲੈ ਕੇ ਦਿੱਤੇ ਆਖਿਆ ਬੇਟਾ ਜੇ ਇਹਨਾਂ ਭੱਬੇ ਤੇ ਆਪਣੇ ਜੀਵਨ ਨੂੰ ਤੋਰੇਂਗੀ ਨਾ ਤੇਰਾ ਜੀਵਨ ਸਦਾ ਸੁਖਾਲਾ ਰਹੇਗਾ ਤੈਨੂੰ ਕਿਸੇ ਵੀ ਗੱਲ ਦਾ ਟੋਟਾ ਨਹੀਂ ਆਏਗਾ ਤੇਰਾ ਜੀਵਨ ਚੜਦੀ ਕਲਾ ਚ ਬਤੀਤ ਹੋਏਗਾ ਬੇਟਾ ਪਹਿਲਾ ਪੱਬਾ ਤੈਨੂੰ ਸਿੱਖਿਆ ਦੇਵੇਗਾ ਤੇਰਾ ਸਹਰਾ ਤੇਰੀ ਸੱਸ ਤੇਰਾ ਪਤੀ ਤੈਨੂੰ ਕੋਈ ਕੰਮ ਦੱਸੇ ਹੁਕਮ ਕਰੇ ਆਖਣਾ ਪੱਬਾ ਭਲਾ ਜੀ ਵੀ ਮੈਂ ਹੁਣੇ ਕਰ ਲਈਨੀ ਦੂਜਾ ਪੱਬਾ ਬੇਟਾ ਤੈਨੂੰ ਸਿੱਖਿਆ ਦੇਵੇਗਾ ਤੇਰੇ ਕੋ ਜਿੰਦਗੀ ਕੋਈ ਗਲਤ ਹੋ ਜਾ ਗਲਤੀ ਹੋ ਜਾਂਦੀ ਕੋਈ ਨੁਕਸਾਨ ਹੋ ਜਾਂਦਾ ਜੇ ਤੈਨੂੰ ਕੁਝ ਛਿੜਕੇ ਅੱਗੇ ਉਹ ਮੋੜ ਕੇ ਜਵਾਬ ਨਹੀਂ ਦੇਣਾ ਬੋਲ ਕ ਬੋਲ ਨਹੀਂ ਕਰਨੇ ਅੱਖਣਾ ਪੱਬਾ ਭੁੱਲੀ ਜੀ ਭੁੱਲੀ ਪੱਬਾ ਭਲਾ ਜੀ ਪੱਬਾ ਭੁੱਲੀ ਜੀ ਬੇਤਾ ਤਿੰਜਾ ਪੱਬਾ ਤੈਨੂੰ ਸਿੱਖਿਆ ਦੇਵੇਗਾ ਇਹ ਜ਼ਿੰਦਗੀ ਦੁੱਖਾਂ ਸੁੱਖਾਂ ਦਾ ਸਨੇਹ ਹੈ ਜਿੱਥੇ ਸੁੱਖ ਦੀਆਂ ਘੜੀਆਂ ਮਨੁੱਖ ਵੇਂਦਾ ਉੱਥੇ ਦੁੱਖਾਂ ਦੀਆਂ ਵੀ ਘੇਰਾ ਆ ਕੇ ਪਾ ਲੈਂਦੀਆਂ ਬੇਟਾ ਜੇ ਕੋਈ ਤੇਰੇ ਪਰਿਵਾਰ ਵਿੱਚ ਘਟਨਾ ਵਾਪਰ ਜੇ ਤੇ ਆਖਣਾ ਪੱਬਾ ਭਾਣਾ ਜੀ ਪੱਬਾ ਭਲਾ ਜੀ ਪੱਬਾ ਭੁੱਲੀ ਜੀ ਪੱਬਾ ਭਾਣਾ ਜੀ ਜਦੋਂ ਇਹ ਮਾਂ ਪੱਬਿਆਂ ਤੇ ਆਪਣੇ ਜੀਵਨ ਨੂੰ ਤੁਰੇਗੀ ਤੁਰੇਗੀ ਤੇਰਾ ਜੀਵਨ ਸਦਾ ਹੀ ਸੁਖਾਲਾ ਰਹੇਗਾ ਗੁਰੂ ਅਮਰਦਾਸ ਮਰਣੇ ਆਪਣੀ ਪੁੱਤਰੀ ਬੀਬੀ ਭਾਨੀ ਦਾ ਵਿਆਹ ਉਸ ਜੇਠੇ ਰਾਮਦਾਸ ਦੇ ਨਾਲ ਕਰ ਦਿੱਤਾ ਮਾਰੇ ਸੱਚੇ ਪਾਤਸ਼ਾਹੇ ਨਹੀਂ ਵੀ ਹੁਣ ਮੈਂ ਗੁਰੂ ਘਰ ਦੇ ਆਂ ਦਾ ਜਵਾਈ ਬਣ ਗਿਆ ਤੇ ਮੈਂ ਪੜੰਗੇ ਤੇ ਚੜ ਕੇ ਬਹਿ ਜਾਣਾ। ਉਸੇ ਤਰ੍ਹਾਂ ਸੇਵਾ ਕਰਦਾ ਰਿਹਾ। ਉਸੇ ਤਰ੍ਹਾਂ ਲੰਗਰ ਦੇ ਝੂਠੇ ਭਾਂਡੇ ਮਾਂਜਦਾ ਰਿਹਾ। ਉਸੇ ਤਰ੍ਹਾਂ ਟੋਕਰੀ ਦੀ ਸੇਵਾ ਕਰਦਾ ਰਿਹਾ। ਇੱਕ ਦਿਨ ਜੇਠੇ ਦੇ ਤਾਏ ਤੇ ਤਾਤੇ ਜਿਨ੍ਹਾਂ ਹਰਦوار ਦੀ ਯਾਤਰਾ ਜਾਣਾ ਸੀ। ਇਹਨਾਂ ਨੂੰ ਪਤਾ ਲੱਗਾ ਵੀ ਸਾਡਾ ਭਤੀਜਾ ਗੁਰੂ ਘਰ ਦਾ ਜਵਾਈ ਬਣ ਗਿਆ। ਹੁਣ ਤੇ ਪੜੰਗੇ ਤੇ ਚੜ ਕੇ ਬੈਠਾ ਹੋਣਾ ਤੇ ਸੇਵਾਦਾਰ ਉਹਦੀ ਸੇਵਾ ਕਰਦੇ ਹੋਣੇ। ਨਾਲੇ ਤੇ ਉਥੇ ਰਾਜ ਕਰਾਂਗੇ ਨਾਲੇ ਚੰਗਾ ਚੋਕਾ ਛਕਾਂਗੇ ਇਹ ਹੁੰਦੇ ਸ੍ਰੀ ਗੋਵਿੰਦਵਾਲ ਸਾਹਿਬ ਦੀ ਧਰਤੀ ਤੇ ਜਦੋਂ ਉਸ ਜੇਠੇ RAMDAS ਨੂੰ ਗੁਰੂ ਕੇ ਸਿੱਖੋ ਲੰਗਰ ਵਰਤੌਂਦਿਆਂ ਵੇਖਿਆ ਟੋਕਰੀ ਢੋਂਦਿਆਂ ਵੇਖਿਆ ਸੇਵਾ ਕਰਦਿਆਂ ਵੇਖਿਆ ਅੱਗ ਲੱਗੀ ਜੇਠੇ ਦੇ ਤਾਇਿਆਂ ਤੇ ਚਾਚਿਆਂ ਨੂੰ ਉਹਨੇ ਆਖਿਆ ਕੀ ਹੋ ਗਿਆ ਜੇ ਲਾਹੌਰਿਆਂ ਦਾ ਮੁੰਡਾ ਜਤੀਮ ਹੋ ਗਿਆ ਸੀ ਉਥੇ ਚਾਚੇ ਤਾਂਾਂ ਦੇ ਕੋਲੋਂ ਮੰਗ ਕੇ ਰੋਟੀਆਂ ਖਾ ਲੈਂਦਾ ਪਰ ਇੱਥੇ ਸੌਹਰਿਆਂ ਦੇ ਘਰ ਕੰਮੀਆਂ ਵਰਗੇ ਕੰਮ ਕਰਕੇ ਸਾਡਾ ਨਕਤ ਨਾ ਵਢਾਉਂਦਾ ਐਹੋ ਜੇ ਕੋਝੇ ਬੋਲ ਬੋਲੀ ਜਾ ਰਹਾ ਅੰਦਰੋਂ ਇੱਕ ਸੇਵਾਦਾਰ ਆਇਆ ਉਹਨੇ ਆ ਕੇ ਦੱਸਿਆ ਮਹਾਰਾਜ ਬੜੇ ਉਪੜ ਕੇ ਬੰਦੇ ਬਾਹਰ ਆਏ ਬਾਤ ਕਰ ਜਾ ਬੋਲੀ ਜਾ ਰਹੀ ਧੰ ਗੁਰੂ ਅਮਰਦਾਸ ਮਹਾਰਾਜ ਮਿੱਠਾ ਬੋਲਣੇ ਤੇ ਜੱਗ ਖੁਸ਼ ਹੁੰਦਾ ਓਏ ਕੌੜਾ ਕੌੜਾ ਬੋਲਿਆ ਕਿਸੇ ਦਾ ਜਰੇ ਕੋਈ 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 ਕਿਸੇ ਕਿਸੇ ਦੇ ਕੌੜੇ ਬੋਲ ਨੂੰ ਜਰ ਜਾਣਾ ਆਹ ਆ ਇਹ ਵੱਡੇ ਜਿਗਰੇ ਦੀ ਗੱਲ ਹੈ ਧੰਨ ਗੁਰੂ ਅਮਰਦਾਸ ਮਹਾਰਾਜ ਜਿਨ੍ਹਾਂ ਵਿੱਚ ਧਰਤੀ ਵਰਗਾ ਧੀਰ ਸੀ ਓਹੋ ਜਦੋਂ ਗੁਰੂ ਅੰਗਦ ਸਾਹਿਬ ਦੇ ਪੁੱਤਰ ਦਾਤੂ ਨੇ ਮਹਾਰਾਜ ਦੇ ਗੁਰਤਾ ਗੱਦੀ ਤੇ ਬੈਠੇ ਤੇ ਈਰਖਾ ਵਸੋ ਕੇ ਲੱਤ ਮਾਰੀ ਸੀ ਨਾ ਤੇ ਤਖਤ ਥੱਲੇ ਸੁੱਟ ਦਿੱਤਾ ਤੇ ਗੁਰੂ ਅਮਰਦਾਸ ਮਹਾਰਾਜ ਭੋ ਕੇ ਆਪਣੇ ਗੁਰੂ ਤੇ ਪੁੱਤਰ ਦੇ ਚਰਨ ਫੜ ਲੇ ਕਿ ਮੇਰੀਆਂ ਤੇ ਹੱਡੀਆਂ ਇੱਕ ਪਿੰਜਰ ਵਰਗੀਆਂ ਮੇਰੇ ਗੁਰੂ ਦੇ ਪੁੱਤਰ ਦੇ ਚਰਨ ਬੜੇ ਕੋਮਲ ਕਿਤੇ ਛੱਟ ਨਹੀਂ ਲੱਗੀਆਂ ਬੱਸ ਇੰਨੀ ਉਹਨਾਂ ਵਿੱਚ ਨਿਮਰਤਾ ਸੀ ਸਤਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਓ ਮੇਰੇ ਜਵਾਤਰੇ ਦੇ ਤਾਇਓ ਤੇ ਚਾਚਿਓ ਓ ਜਿਨ੍ਹਾਂ ਰਾਹਾਂ ਤੋਂ ਤੁਸੀਂ ਨੰਗ ਕੇ ਆਏ ਜੇ ਮੈਂ ਉਹਨਾਂ ਰਾਹਾਂ ਤੋਂ ਬਲਹਾਰ ਜਾਣਾ ਜਿੰਨੂੰ ਤੁਸੀਂ ਨਿਆਸਰਾਂ ਦੇ ਜੇ ਇੱਕ ਦਿਨ ਨਿਆਸਰਿਆਂ ਦਾ ਆਸਰਾ ਬਣੇਗਾ ਇਹਦੇ ਦਰ ਤੇ ਵੱਡੀਆਂ-ਵੱਡੀਆਂ ਬਾਦਸ਼ਾਹਾਂ ਆ ਕੇ ਝੁਕਣਗੀਆਂ ਜਿਹੜੀ ਇਹਦੇ ਹੱਥ ਵਿੱਚ ਬਾਲਟੀ ਫੜੀ ਆ ਇੱਕ ਸਾਰੀ ਦੁਨੀਆ ਦਾ ਰਿਜਕ ਫੜਿਆ ਸਿੱਕੋ ਦੁਨੀਆ ਵਿੱਚ ਬੜੇ ਅਮੀਰ ਸ਼ਹਿਰ ਹੋਣਗੇ ਉੱਥੇ ਵੀ ਕੋਈ ਗਰੀਬ ਭੁੱਖਾ ਸੌਂਦਾ ਹੋਏਗਾ ਪਰ ਕੇਵਲ ਤੇ ਕੇਵਲ ਇੱਕ ਸ੍ਰੀ ਅਮਰਸਰ ਸਾਹਿਬ ਦੀ ਧਰਤੀ ਹੈ ਜਿੱਥੇ ਕਦੀ ਕੋਈ ਕੰਗਾਲ ਤੋਂ ਕੰਗਾਲ ਬੰਦਾ ਵੀ ਭੁੱਖਾ ਨਹੀਂ ਜੀ ਸਕਦਾ ਵਾਹਿਗੁਰੂ ਜੀ ਕਰੋ ਦਰਸ਼ਨ ਦੁਨੀਆ ਦੇ ਮਾਲਕ ਦੁਨੀਆ ਦੇ ਅਨੋਖੇ ਸੀਧ ਤੰਤਨ ਬਾਬਾ ਦੀਪ ਸਿੰਘ ਜੀ ਦੇ